ਦ੍ਰੋਪਦੀ ਦਾ ਵਿਆਹ ਪੰਜ ਪਾਂਡਵਾਂ ਦੇ ਨਾਲ ਹੋਇਆ ਸੀ। ਇਹ ਕਥਾ ਤਾਂ ਬਹੁਤ ਹੀ ਵਾਇਰਲ ਹੈ ਤੇ ਹਰ ਕੋਈ ਇਸ ਤੋਂ ਜਾਣੂ ਵੀ ਹੈ। ਪਰ ਜੇਕਰ ਅੱਜਕੱਲ੍ਹ ਦੇ ਸਮਿਆਂ ਦੇ ਵਿੱਚ ਇਹ ਕਿਹਾ ਜਾਵੇ ਕਿ ਹੁਣ ਵੀ ਅਜਿਹਾ ਹੁੰਦਾ ਹੈ ਤਾਂ ਸ਼ਾਇਦ ਹੀ ਤੁਹਾਨੂੰ ਵਿਸ਼ਵਾਸ ਹੋਵੇਗਾ। ਤੁਸੀਂ ਕਹੋਗੇ ਕਿ ਅੱਜਕੱਲ੍ਹ ਅਜਿਹਾ ਹੋ ਹੀ ਨਹੀਂ ਸਕਦਾ। ਪਰ ਜੇਕਰ ਤੁਹਾਨੂੰ ਇਹ ਕਿਹਾ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਅਜਿਹਾ ਹੋਇਆ ਹੈ ਤਾਂ ਹੈਰਾਨਗੀ ਤਾਂ ਜ਼ਰੂਰ ਹੋਵੇਗੀ। ਜੀ ਹਾਂ, ਅੱਜ ਵੀ ਭਾਰਤ ਦੇ ਵਿੱਚ ਅਜਿਹੀਆਂ ਥਾਵਾਂ ਸ਼ਾਮਲ ਨੇ ਜਿੱਥੇ ਇੱਕ ਜਾਂ ਇੱਕ ਤੋਂ ਵੱਧ ਭਰਾਵਾਂ ਦੀ ਜੋ ਪਤਨੀ ਹੈ ਉਹ ਇੱਕੋ ਹੀ ਔਰਤ ਹੋ ਸਕਦੀ ਹੈ। ਇਹ ਪਰੰਪਰਾ ਇਹਨਾਂ ਥਾਵਾਂ ਤੇ ਕਰੀਬ ਸੱਤਰ ਜਾਂ ਅੱਸੀ ਦੇ ਦਹਾਕੇ ਤੋਂ ਚੱਲੀ ਆ ਰਹੀ ਹੈ। ਜੀ ਹਾਂ, ਇਹ ਖਬਰ ਜੋ ਹੁਣ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਕਿ ਇੱਕ ਕੁੜੀ ਤੇ ਦੋ ਭਰਾਵਾਂ ਨੇ ਤਿੰਨਾਂ ਨੇ ਵਿਆਹ ਕਰਾਇਆ ਹੈ। ਇਸ ਪੁਰਾਣੀ ਪਰੰਪਰਾ ਦੀ ਤਾਜ਼ਾ ਉਦਾਹਰਣ ਜੋ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ ਦੇਖਣ ਨੂੰ ਮਿਲੀ ਹੈ। ਜੀ ਹਾਂ, ਇਹ ਪ੍ਰਥਾ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਜ਼ਿਲ੍ਹੇ ਦੇ ਵਿੱਚ ਪ੍ਰਚਲਿਤ ਹੈ। ਇੱਥੋਂ ਦੇ ਜੋ ਸ਼ਿਲਾਈ ਇਲਾਕੇ ਦੇ ਵਿੱਚ ਬਹੁ ਪਤਨੀ ਹੋਣ ਦੀ ਜੋ ਪ੍ਰਾਚੀਨ ਪ੍ਰਥਾ ਉਹ ਬਹੁਤ ਸਮੇਂ ਤੋਂ ਦੇਖੀ ਜਾ ਸਕਦੀ ਹੈ। ਪਿੰਡ ਦੇ ਲੋਕ ਵੀ ਇਸ ਪਰੰਪਰਾ ਦੇ ਵਿੱਚ ਹਿੱਸਾ ਲੈਂਦੇ ਨੇ। ਪ੍ਰਾਪਤ ਜਾਣਕਾਰੀ ਮੁਤਾਬਕ ਜੋ ਹੁਣ ਖਬਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕੋ ਕੁੜੀ ਨੇ ਦੋ ਸਕੇ ਭਰਾਵਾਂ ਦੇ ਨਾਲ ਵਿਆਹ ਕਰਵਾਇਆ, ਜੋ ਕਿ ਵੀਡੀਓ ਵੀ ਤੁਸੀਂ ਦੇਖੀ ਹੋਵੇਗੀ, ਹੁਣ ਵੀ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਇਸ ਮਾਮਲੇ ਦੇ ਵਿੱਚ ਜੋ ਵੱਡਾ ਭਰਾ ਹੈ ਪ੍ਰਦੀਪ, ਜੋ ਕਿ ਜਲ ਸ਼ਕਤੀ ਵਿਭਾਗ ਦੇ ਵਿੱਚ ਨੌਕਰੀ ਕਰਦਾ ਹੈ, ਜਦੋਂ ਕਿ ਕਪਿਲ ਦੀ ਗੱਲ ਕੀਤੀ ਜਾਵੇ ਦੂਜੇ ਭਰਾ ਦੀ ਤਾਂ ਉਹ ਵਿਦੇਸ਼ ਦੇ ਵਿੱਚ ਕੰਮ ਕਰਦਾ ਹੈ। ਦੇਸ਼ ਅਤੇ ਵਿਦੇਸ਼ ਦੇ ਵਿੱਚ ਦੂਰੀ ਦੇ ਬਾਵਜੂਦ ਦੋਵੇਂ ਭਰਾ ਸੁਨੀਤਾ ਦੇ ਨਾਲ ਪਵਿੱਤਰ ਰਿਸ਼ਤੇ ਦੇ ਵਿੱਚ ਬੱਝ ਚੁੱਕੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜੋ ਪ੍ਰਦੀਪ ਨੇਗੀ ਹੈ ਉਸ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਇਹ ਸਾਡਾ ਸਾਂਝਾ ਫੈਸਲਾ ਸੀ। ਇਹ ਵਿਸ਼ਵਾਸ, ਦੇਖਭਾਲ ਅਤੇ ਸਾਂਝੀ ਜ਼ਿੰਮੇਵਾਰੀ ਜੋ ਹੈ ਉਸ ਦਾ ਮਾਮਲਾ ਹੈ। ਅਸੀਂ ਆਪਣੀਆਂ ਪਰੰਪਰਾਵਾਂ ਦੀ ਪੂਰੇ ਦਿਲ ਦੇ ਨਾਲ ਪਾਲਣਾ ਕੀਤੀ ਹੈਗੀ ਕਿਉਂਕਿ ਸਾਨੂੰ ਆਪਣੀਆਂ ਜੜ੍ਹਾਂ ਤੇ ਮਾਣ ਹੈ। ਉੱਥੇ ਕਪਿਲ ਨੇਗੀ ਨੇ ਕਿਹਾ ਹੈ ਕਿ ਅਸੀਂ ਹਮੇਸ਼ਾ ਪਾਰਦਰਸ਼ਤਾ ਦੇ ਵਿੱਚ ਵਿਸ਼ਵਾਸ ਰੱਖਿਆ ਹੈ। ਮੈਂ ਵਿਦੇਸ਼ ਦੇ ਵਿੱਚ ਰਹਿ ਸਕਦਾ, ਪਰ ਇਸ ਵਿਆਹ ਦੇ ਰਾਹੀਂ ਅਸੀਂ ਇੱਕ ਸਾਂਝੇ ਪਰਿਵਾਰ ਦੇ ਵਜੋਂ ਆਪਣੀ ਪਤਨੀ ਦੇ ਲਈ ਸਮਰਥਨ, ਸਥਿਰਤਾ ਅਤੇ ਪਿਆਰ ਯਕੀਨੀ ਬਣਾ ਰਹੇ ਹਾਂ। ਲਾੜੀ ਜੋ ਸੁਨੀਤਾ ਚੌਹਾਨ ਹੈ ਉਸ ਦਾ ਇਹ ਬਿਆਨ ਹੈ ਕਿ ਇਹ ਮੇਰੀ ਚੋਣ ਸੀ, ਮੇਰੇ ਉੱਤੇ ਕਿਸੇ ਦਾ ਵੀ ਕੋਈ ਦਬਾਅ ਨਹੀਂ ਸੀ। ਮੈਂ ਇਸ ਪਰੰਪਰਾ ਨੂੰ ਜਾਣਦੀ ਹਾਂ ਅਤੇ ਮੈਂ ਇਸ ਨੂੰ ਆਪਣੀ ਮਰਜ਼ੀ ਦੇ ਨਾਲ ਚੁਣਿਆ। ਵਿਆਹ ਦੇ ਜਸ਼ਨ ਜੋ ਹੈ ਉਹ ਤਿੰਨ ਦਿਨ ਤੱਕ ਚੱਲੇ ਨੇ, ਜਿਸ ਦੇ ਵਿੱਚ ਨੇੜਲੇ ਇਲਾਕਿਆਂ ਤੋਂ ਸੈਂਕੜੇ ਪਿੰਡ ਵਾਸੀ ਅਤੇ ਰਿਸ਼ਤੇਦਾਰ ਸ਼ਾਮਲ ਹੋਏ। ਮਹਿਮਾਨਾਂ ਨੇ ਰਵਾਇਤੀ ਪਕਵਾਨਾਂ ਦਾ ਆਨੰਦ ਮਾਣਿਆ ਅਤੇ ਲੋਕ ਪਹਾੜੀ ਲੋਕ ਗੀਤਾਂ ਤੇ ਗਾਉਂਦੇ ਹੋਏ, ਨੱਚਦੇ ਹੋਏ ਨਜ਼ਰ ਆਏ।
ਜੀ ਹਾਂ, ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜੋ ਪਰੰਪਰਾ ਹੈ ਜੋ ਲੰਮੇ ਸਮੇਂ ਤੋਂ ਬੰਦ ਦਰਵਾਜ਼ਿਆਂ ਪਿੱਛੇ ਚੱਲ ਰਹੀ ਸੀ, ਸਿਰਮੌਰ ਜ਼ਿਲ੍ਹੇ ਦੇ ਸ਼ਿਲਾਈ ਪਿੰਡ ਦੇ ਪ੍ਰਦੀਪ ਨੇਗੀ ਅਤੇ ਕਪਿਲ ਨੇਗੀ ਨੇ ਸਮਾਜ ਦੇ ਸਾਹਮਣੇ ਖੁੱਲ੍ਹ ਕੇ ਇਹ ਰਸਮ ਨਿਭਾਈ ਹੈ। ਦੋਵਾਂ ਭਰਾਵਾਂ ਨੇ ਹਾਟੀ ਭਾਈਚਾਰੇ ਦੀ ਸੱਭਿਆਚਾਰਕ ਵਿਰਾਸਤ ਦੇ ਵਿੱਚ ਡੁੱਬੇ ਇੱਕ ਸਮਾਰੋਹ ਦੇ ਵਿੱਚ ਨੇੜਲੇ ਕੁਨਹੜ ਪਿੰਡ ਦੀ ਜੋ ਸੁਨੀਤਾ ਚੌਹਾਨ ਹੈ ਉਸ ਦੇ ਨਾਲ ਵਿਆਹ ਕੀਤਾ। ਤੁਹਾਨੂੰ ਦੱਸ ਦਈਏ ਕਿ ਪੁਰਾਣੇ ਸਮਿਆਂ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਅਤੇ ਉੱਤਰਾਖੰਡ ਦੇ ਜੌਨਸਰ ਬਾਬਰ ਦੇ ਵਿੱਚ ਇੱਕ ਔਰਤ ਕਈ ਮਰਦਾਂ ਦੇ ਨਾਲ ਵਿਆਹ ਕਰਦੀ ਸੀ। ਬਹੁ ਪਤਨੀ ਜਾਂ ਬਹੁ ਵਿਆਹ ਦੀ ਗੱਲ ਕਰ ਲਈਏ ਤਾਂ ਇਹ ਪ੍ਰਥਾ ਦੇ ਮੁਤਾਬਕ ਦੋ ਭਰਾ ਇੱਕ ਔਰਤ ਦੇ ਨਾਲ ਵਿਆਹ ਕਰਦੇ ਸਨ ਜਾਂ ਇੱਕ ਭਰਾ ਦੋ ਜਾਂ ਦੋ ਤੋਂ ਵੱਧ ਔਰਤਾਂ ਦੇ ਨਾਲ ਵਿਆਹ ਕਰਦੇ ਸੀ। ਆਧੁਨਿਕ ਸਮਿਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਨਾਲ ਇਹ ਪਰੰਪਰਾ ਖਤਮ ਹੁੰਦੀ ਜਾ ਰਹੀ ਹੈ। ਇਹ ਮੰਨਿਆ ਜਾਂਦਾ ਹੈ ਕਿ ਜ਼ਮੀਨ ਜਾਇਦਾਦ ਬਚਾਉਣ ਦੇ ਲਈ ਅਜਿਹਾ ਕਦਮ ਚੁੱਕਿਆ ਜਾਂਦਾ ਸੀ। ਸਮੇਂ ਦੇ ਮੁਤਾਬਕ ਇੱਕ ਆਦਮੀ ਨੌਕਰੀ ਜਾਂ ਕਮਾਈ ਦੇ ਬਹਾਨੇ ਬਾਹਰ ਜਾਂਦਾ ਸੀ, ਇਸ ਦੇ ਨਾਲ ਹੀ ਔਰਤ ਦੂਜੇ ਆਦਮੀ ਦੇ ਨਾਲ ਸਮਾਂ ਬਿਤਾਉਂਦੀ ਸੀ। ਇਸੇ ਦੇ ਨਾਲ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਅਜਿਹਾ ਉੱਤਰਾਖੰਡ ਦੇ ਕੁਝ ਇਲਾਕਿਆਂ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ। ਕਿੰਨੌਰ ਜ਼ਿਲ੍ਹੇ ਦੇ ਵਿੱਚ ਵੀ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਤਾਂ ਇਸ ਖਬਰ ਨੂੰ ਲੈ ਕੇ ਤੁਹਾਡੀ ਆਪਦੀ ਰਾਏ ਕੀ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ।